ਪਿੰਡ ਕੱਖਾਂ ਵਾਲੀ ਦੇ ਵਿੱਚ ਧੰਨ ਧੰਨ ਬਾਬਾ ਰਾਮ ਲਾਲ ਜੀ ਸਪੋਰਟ ਕਲੱਬ ਦੇ ਨੌਜਵਾਨਾਂ ਨੇ ਰਲ ਮਿਲ ਕੇ ਤਾਂ ਪਿੰਡ ਦੇ ਸਹਿਯੋਗ ਦੇ ਨਾਲ ਦੂਸਰੀ ਵਾਰ ਕ੍ਰਿਕਟ ਟੂਰਨਾਮੈਂਟ ਸ਼ੁਰੂ ਕਰ ਦਿੱਤਾ ਹੈ। ਤਾਂ ਕ੍ਰਿਕਟ ਦੇ ਵਿੱਚ ਇਹਨਾਂ ਨੇ ਕਿਹੜੇ ਕਿਹੜੇ ਨਾਮ ਰੱਖੇ ਆ, ਇਹਨਾਂ ਨੇ ਪ੍ਰਬੰਧ ਕੀਤਾ ਹੋਇਆ ਹੈ ਦਰਸ਼ਕਾਂ ਵਾਸਤੇ, ਆਉਣ ਵਾਲੇ ਖਿਡਾਰੀਆਂ ਵਾਸਤੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿੰਨੇ ਵੀ NEWS LAMBI ਦੇ ਨਾਲ ਸਾਡੇ ਜਿੰਨੇ ਵੀ ਸਾਡੇ ਸਰੋਤੇ ਜੁੜੇ ਆ, ਸਾਰਿਆਂ ਦਾ ਬਹੁਤ ਬਹੁਤ ਸਤਿਕਾਰ, ਬਹੁਤ ਬਹੁਤ ਧੰਨਵਾਦ ਜੀ।
ਅੱਜ ਦੂਸਰੀ ਵਾਰ ਕ੍ਰਿਕਟ ਟੂਰਨਾਮੈਂਟ ਚੱਲ ਰਿਹਾ ਪਿੰਡ ਕੱਖਾਂ ਵਾਲੀ ਦੇ ਵਿੱਚ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ। ਪ੍ਰਬੰਧ ਕੀਤਾ ਆਪਾਂ ਦਰਸ਼ਕਾਂ ਵਾਸਤੇ ਔਰ ਆਉਣ ਵਾਲੇ ਖਿਡਾਰੀਆਂ ਵਾਸਤੇ, ਕਿਹੜੇ ਕਿਹੜੇ ਸਟੇਟਾਂ ਤੋਂ ਖਿਡਾਰੀ ਆਉਣਗੇ, ਉਮੀਦ ਕਿੰਨੀ ਕੁ ਕਰਦੇ?
ਪਿਛਲੇ ਸਾਲ ਸਾਡਾ ਪਹਿਲਾ ਟੂਰਨਾਮੈਂਟ ਸੀਗਾ ਜੀ, ਸਾਰੇ ਕਲੱਬ ਨੇ, ਪਿੰਡ ਨੇ, NRI ਭਰਾਵਾਂ ਨੇ ਬਹੁਤ ਸਹਿਯੋਗ ਕੀਤਾ।
ਠੀਕ ਹੈ ਜੀ।
ਉਸੇ ਤਰਜ਼ ਤੇ ਅਸੀਂ ਲਗਾਤਾਰ ਵੀ ਇਸੇ ਸਾਲ ਦੇ ਜਿਹੜੇ ਮਤਲਬ ਪਿਛਲੇ ਸਾਲ ਮਹੀਨਾ ਸੀ ਮਈ ਦਾ, ਉਦੋਂ 18 ਮਈ ਲਾਸਟ ਸੀਗਾ ਜੀ, ਉਦੋਂ ਗਰਮੀ ਥੋੜ੍ਹੀ ਜ਼ਿਆਦਾ ਹੋ ਗਈ ਸੀ।
ਠੀਕ ਹੈ ਜੀ।
ਇਸ ਕਰਕੇ ਅਸੀਂ ਐਤਕੀ 10 ਕੁ ਦਿਨ ਪਹਿਲਾਂ ਟੂਰਨਾਮੈਂਟ ਕੀਤਾ।
ਠੀਕ ਹੈ ਜੀ।
ਲਗਾਤਾਰ ਦੂਜੇ ਸਾਲ ਦੇ ਟੂਰਨਾਮੈਂਟ ਆ, ਜਿਹਦੇ ਵਿੱਚ ਪ੍ਰਾਈਜ਼ ਦੇ ਵਿੱਚ ਵੀ ਪਿਛਲੇ ਸਾਲ ਨਾਲੋਂ ਵਾਧਾ ਕੀਤਾ ਗਿਆ ਹੈ।
ਠੀਕ ਹੈ ਜੀ।
ਇਸ ਸਾਲ ਪਹਿਲਾ ਪ੍ਰਾਈਜ਼ 51,000 ਆ ਜੀ, ਦੂਜਾ ਪ੍ਰਾਈਜ਼ 31,000 ਹੈ।
ਠੀਕ ਹੈ।
ਤੇ 3 ਦਿਨ ਜਿਹੜਾ ਟੂਰਨਾਮੈਂਟ ਪੂਲ ਦੇ ਹਿਸਾਬ ਨਾਲ ਚੱਲੂਗਾ ਜੀ, ਚੌਥਾ ਦਿਨ ਜਿਹੜਾ ਫਾਈਨਲ ਹੋਵੇਗਾ।
ਠੀਕ ਹੈ ਜੀ।
ਤੇ 3 ਦਿਨਾਂ ਦੇ ਵਿੱਚ ਸਾਡੇ ਕੋਲੇ 60 ਤੋਂ 70 ਟੀਮਾਂ ਐਂਟਰ ਨੇ।
ਅੱਜ ਪਹਿਲਾ ਦਿਨ ਹੈ ਜੀ?
ਅੱਜ ਪਹਿਲਾ ਦਿਨ ਆ ਵੀ ਮੰਨ ਕੇ ਚਲੋ ਇੱਕ ਦਿਨ ਦੇ ਵਿੱਚ 20 ਤੋਂ ਪਲੱਸ ਟੀਮਾਂ ਨੇ, 20 ਜਾਂ 22।
ਠੀਕ ਹੈ ਜੀ।
ਤੇ 3 ਦਿਨਾਂ 'ਚ 60 ਤੋਂ ਲੈ ਕੇ 70 ਟੀਮਾਂ ਦੇ ਵਿਚਕਾਰ ਜਿਹੜੇ ਮੁਕਾਬਲੇ ਹੋਣਗੇ।
ਠੀਕ ਹੈ ਜੀ।
ਜਿਹਦੇ ਵਿੱਚ ਪੰਜਾਬ, ਹਰਿਆਣਾ, ਰਾਜਸਥਾਨ ਤੋਂ ਬਹੁਤ ਵਧੀਆ ਨਾਮੀ ਪਲੇਅਰ ਜਿਹੜੇ ਪਹੁੰਚ ਰਹੇ ਆ, ਇਲਾਕੇ ਦੀਆਂ ਟੀਮਾਂ ਖੇਡ ਰਹੀਆਂ ਨੇ। ਤੇ ਪ੍ਰਬੰਧ ਟੀਮਾਂ ਦੇ ਬੈਠਣ ਦੇ ਲਈ ਤੁਸੀਂ ਦੇਖ ਹੀ ਰਹੇ ਹੋ ਆਪਣੇ ਲਾਈਵ ਦੇ ਜ਼ਰੀਏ ਵੀ ਕੂਲਰ ਲੱਗੇ ਹੋਏ ਆ, ਡਗ ਆਊਟ ਬਣੇ ਹੋਏ ਆ।
ਹਾਂਜੀ, ਹਾਂਜੀ।
ਤੇ ਪ੍ਰਸ਼ਾਦਾ ਪਾਣੀ ਸੁਬਾਹ ਤੋਂ ਤਿਆਰ ਕਰਦੇ ਆ ਭਰਾ ਇਸ ਸਾਲ, ਤੇ ਪ੍ਰਸ਼ਾਦੇ ਪਾਣੀ ਦੇ ਵਧੀਆ ਪ੍ਰਬੰਧ ਹੈ ਤੇ ਹਰ ਇੱਕ ਦਾ ਪ੍ਰਬੰਧ ਕੀਤਾ ਹੋਇਆ। ਗਰਾਊਂਡ ਬਹੁਤ ਸੋਹਣਾ, ਕਿਉਂਕਿ ਇੱਕ ਗਰਾਊਂਡ, ਇੱਕ ਜਿਹੜੇ ਖੇਤ ਨੂੰ ਗਰਾਊਂਡ ਦੀ ਦਿਸ਼ਾ ਦੇਣੀ ਹੈ, ਬਹੁਤ ਵੱਡੀ ਗੱਲ ਹੁੰਦੀ ਹੈ।
ਠੀਕ ਹੈ ਜੀ।
ਇੱਕ ਤੇ ਗਰਾਊਂਡ ਹੋਣਾ, ਗਰਾਊਂਡ ਦੇ ਵਿੱਚ ਟੂਰਨਾਮੈਂਟ ਕਰਾਉਣਾ, ਉਹ ਇੱਕ ਅਲੱਗ ਚੀਜ਼ ਹੈ, ਪਰ ਇੱਕ ਖੇਤ ਨੂੰ ਗਰਾਊਂਡ ਦੀ ਰੂਪਰੇਖਾ ਦੇਣੀ, ਉਹ 'ਚ ਤੁਸੀਂ ਆਪ ਸਮਝਦੇ ਹੋ ਵੀ ਕਿੱਡੀ ਵੱਡੀ ਮਿਹਨਤ ਹੁੰਦੀ ਹੈ।
ਜੀ ਜੀ, ਕਿਉਂਕਿ ਮਾਹੌਲ ਬਹੁਤ ਵਧੀਆ ਹੈ, ਖੁੱਲ੍ਹਿਆ।
ਹਾਂ, ਬਿਲਕੁਲ ਲੱਗਦਾ ਨਹੀਂ ਵੀ ਖੇਤ ਦੇ ਵਿੱਚ ਟੂਰਨਾਮੈਂਟ ਹੋ ਰਿਹਾ।
ਬਿਲਕੁਲ ਜੀ।
ਇਦਾਂ ਲੱਗਦਾ ਵੀ ਇਹ ਵੀ ਇਹ ਪ੍ਰੋਪਰ ਗਰਾਊਂਡ ਹੀ ਹੈ।
ਸਹੀ ਹੈ ਜੀ।
ਤੇ ਮੈਂ ਵਧਾਈ ਦਿੰਦਾ ਸਾਰੇ ਨਗਰ ਨੂੰ, ਸਾਡੇ NRI ਭਰਾ ਇਸ ਸਾਲ ਬਹੁਤ ਸਪੋਰਟ ਕਰਦੇ ਆ ਤੇ ਕਲੱਬ ਵਾਲੇ ਮੁੰਡੇ, ਕਈ ਮੁੰਡੇ ਜੌਬ ਤੇ ਵੀ ਹੈ, ਫਿਰ ਵੀ ਉਹ ਆਪਦੀਆਂ ਛੁੱਟੀਆਂ ਲੈ ਕੇ ਤੇ ਇਸ ਟੂਰਨਾਮੈਂਟ ਨੂੰ ਬਹੁਤ ਵੱਡੀ ਸਪੋਰਟ ਕਰਦੇ ਆ। ਸਾਰੇ ਨਗਰ ਦੀ ਬਹੁਤ ਵੱਡੀ ਸਪੋਰਟ ਹੈ ਜੀ।
ਠੀਕ ਹੈ ਜੀ। ਤੇ ਪਿੰਡ ਵੱਲੋਂ ਕਿੰਨਾ ਕੁ ਸਹਿਯੋਗ ਦੇ?
ਪਿੰਡ ਵੱਲੋਂ ਬਹੁਤ ਵਧੀਆ ਸਹਿਯੋਗ ਹੈ ਜੀ। ਕੋਈ ਵੀ ਟੂਰਨਾਮੈਂਟ ਹੈ, ਕੋਈ ਵੀ ਸਾਂਝਾ ਕਾਰਜ ਹੈ, ਚਾਹੇ ਉਹ ਟੂਰਨਾਮੈਂਟ ਲਾ ਲਓ, ਕੋਈ ਵੀ ਕੰਮ ਲਾ ਲਓ ਸਾਂਝਾ, ਉਹ ਨਗਰ ਦੀ ਸਪੋਰਟ ਬਿਨਾਂ ਸਿਰੇ ਨਹੀਂ ਹੋ ਸਕਦਾ। ਤੇ ਮੇਰੀ ਅਪੀਲ ਹੈ ਆਪਣੇ ਪਿੰਡਾਂ ਨੂੰ, ਸਾਰੇ ਇਲਾਕੇ ਨੂੰ, ਜਿੰਨੇ ਵੀ ਹੋਰ ਵੀ ਪਿੰਡਾਂ ਦੇ ਨੇ ਵੀ ਜਿਹੜੇ ਵੀ ਸਪੋਰਟਸ ਕਲੱਬ ਦੇ ਮੁੰਡੇ ਇਦਾਂ ਦੇ ਕਾਰਜ ਕਰਦੇ ਆ, ਵੱਧ ਚੜ੍ਹ ਕੇ ਉਹਨਾਂ ਨੂੰ ਸਪੋਰਟ ਕਰਨੀ ਚਾਹੀਦੀ ਹੈ। ਜਿੰਨਾ ਹੋ ਸਕੇ ਉਨੀ ਉਹਨਾਂ ਨੂੰ ਸਹਿਯੋਗ ਦੇਣਾ ਚਾਹੀਦਾ ਹੈ, ਕਿਉਂਕਿ ਇਹ ਸਾਂਝਾ ਕੰਮ ਹੁੰਦਾ ਹੈ। ਸਗੋਂ ਜਿਹੜੇ ਵਿਚਾਰੇ ਕੰਮ ਛੱਡ ਕੇ ਲੱਗਦੇ ਆ, ਉਹ ਆਪਦਾ ਕੰਮ ਵੀ ਛੱਡਦੇ ਆ। ਕੋਈ ਇਹ ਚ ਬਚਣ ਬਚਾਉਣ ਵਾਲਾ ਨਹੀਂ ਹੁੰਦਾ। ਕਈ ਵਾਰੀ ਆਪਣੇ ਪਿੰਡਾਂ ਦੇ ਵਿੱਚ ਇਦਾਂ ਸਿਸਟਮ ਚੱਲ ਪੈਂਦਾ ਵੀ ਜਿਹੜੇ ਮੂਹਰੇ ਲੱਗੇ ਆ, ਖਨੀ ਇਹਨਾਂ ਨੂੰ ਕੋਈ ਬਚਤ ਹੋਣੀ ਹੈ।
ਬਿਲਕੁਲ ਜੀ, ਕਿਉਂਕਿ ਖਰਚੇ ਬਹੁਤ ਜ਼ਿਆਦੇ ਆ।
ਖਰਚੇ ਬਾਈ ਜੀ, 2-2.5 ਮਹੀਨੇ ਤਾਂ ਇਹ ਆਪ ਕੰਮ ਛੱਡਦੇ ਨੇ।
ਠੀਕ ਹੈ।
ਵਿੱਚ ਬੰਦੇ ਜੌਬ ਤੇ ਆ, ਉਹਨਾਂ ਨੂੰ ਛੁੱਟੀਆਂ ਲੈਣੀਆਂ ਪੈਂਦੀਆਂ। ਤੇ ਬੇਨਤੀ ਹੈ ਵੀ ਜਿੰਨਾ ਵੀ ਹੋ ਸਕੇ ਕੋਈ ਪੈਸੇ ਦਾ ਸਹਿਯੋਗ ਕਰ ਸਕਦਾ, ਪੈਸੇ ਦਾ ਕਰੋ। ਤੇ ਜ਼ਰੂਰੀ ਵੀ ਆਪਾਂ ਪੈਸਾ ਹੀ ਜ਼ਿਆਦਾ ਸਹਿਯੋਗ ਕਰਨਾ, ਜੇ ਕੋਈ ਨਹੀਂ ਦੇ ਸਕਦਾ, ਤੁਸੀਂ ਗਰਾਊਂਡ ਦੇ ਵਿੱਚ ਆ ਕੇ ਨਾਲ ਕੰਮ ਕਰਾ ਕੇ ਵੀ ਸਹਿਯੋਗ ਦੇ ਸਕਦੇ ਹੋ। ਵੀ ਲੰਗਰ ਪਾਣੀ ਦੇ ਵਿੱਚ ਲੈ ਲਓ, ਗਰਾਊਂਡ ਦੇ ਵਿੱਚ ਵੀ ਵਰਕਰਾਂ ਦੀ ਲੋੜ ਹੁੰਦੀ ਹੈ ਆਪਾਂ ਨੂੰ, ਬੰਦਿਆਂ ਦੀ ਲੋੜ ਤਾਂ ਰਹਿੰਦੀ ਹੈ। ਤੇ ਹਰ ਇੱਕ ਤਰ੍ਹਾਂ ਦਾ ਕੋਈ ਸੂਈ ਜੋਗਾ, ਕੋਈ ਸਿਲਾਈ ਜੋਗਾ, ਤੇ ਜਿੰਨੇ ਜੋਗਰੇ ਹੈਗੇ ਨਾਲ ਖੜਨਾ ਚਾਹੀਦਾ।
ਵੱਡੀ ਗੱਲ ਹੈ ਜੀ, ਇਸ ਪਿੰਡ ਨੂੰ ਧੰਨ ਧੰਨ ਬਾਬਾ ਰਾਮ ਲਾਲ ਜੀ ਵੱਲੋਂ ਆਸ਼ੀਰਵਾਦ ਦਿੱਤਾ ਗਿਆ ਸੀ, ਕਿਉਂਕਿ ਉਹਨਾਂ ਨੇ ਕਿਹਾ ਸੀ ਕੱਖਾਂ ਵਾਲੀ ਨਹੀਂ, ਲੱਖਾਂ ਵਾਲੀ ਬਣੂਗਾ।
ਲੱਖਾਂ ਵਾਲੀ
ਤਾਂ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਟੂਰਨਾਮੈਂਟ ਨੂੰ ਬੁਲੰਦੀਆਂ ਤੇ ਪਹੁੰਚਾਉਣਾ ਹੈ।
ਹਾਂ, ਸਾਰਿਆਂ ਦਾ ਹਾਂ ਬਿਲਕੁਲ, ਮੈਂ ਬੇਨਤੀ ਕਰਦਾ ਸਾਰੇ NRI ਭਰਾਵਾਂ ਨੂੰ ਤੇ ਨਗਰ ਨਿਵਾਸੀਆਂ ਨੂੰ, ਜੁੜੋ ਮੁੰਡਿਆਂ ਦੇ ਨਾਲ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਇਹ ਟੂਰਨਾਮੈਂਟ ਇੱਕ ਵੱਡੇ ਪੱਧਰ ਤੇ ਲੈ ਕੇ ਜਾਈਏ।
ਬਾਬਾ ਜੀ ਦਾ ਨਾਮ ਰੋਸ਼ਨ ਕਰਨਾ। ਬਿਲਕੁਲ ਜੀ।
ਕਿਉਂਕਿ ਪਿਛਲੇ ਸਾਲ ਪਹਿਲਾ ਟੂਰਨਾਮੈਂਟ ਸੀ, ਇਸ ਸਾਲ ਦੂਜਾ ਟੂਰਨਾਮੈਂਟ ਆਪਣਾ, ਤੇ ਟੀਮਾਂ ਦੇ ਵਿੱਚ, ਦਰਸ਼ਕਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਵੀ ਅਸੀਂ ਕੱਖਾਂ ਵਾਲੀ ਪਿੰਡ ਖੇਡੀਏ।
ਠੀਕ ਹੈ ਜੀ।
ਤੇ ਆਉਂਦੇ ਸਾਲਾਂ 'ਚ ਮੈਂ ਉਮੀਦ ਕਰਦਾ ਵੀ ਇਹ ਹੋਰ ਵੱਡੇ ਪੱਧਰ ਤੇ ਹੋਊ।
ਠੀਕ ਹੈ ਜੀ। ਤੇ ਫਿਰ ਲਾਸਟ ਸੰਡੇ ਵਾਲੇ ਦਿਨ ਆ ਜੀ?
ਹਾਂ, ਨਹੀਂ, ਆਪਣਾ ਮੰਡੇ ਬਣੂਗਾ ਨਾ? ਹਾਂ, ਸੰਡੇ ਬਣੂ, ਐਤਵਾਰ ਹੀ ਬਣੂਗਾ।
ਠੀਕ ਹੈ ਜੀ। ਤਾਂ ਜੋ ਕੋਈ ਦਰਸ਼ਕ ਦੂਰੋਂ ਵੀ ਆਉਂਦੇ ਆ, ਮੰਨ ਲਓ ਦੇਖਣ ਵਾਸਤੇ ਆਉਂਦੇ, ਉਹਨਾਂ ਦੇ ਰਹਿਣ ਵਾਸਤੇ ਸਿਸਟਮ?
ਸਾਰਾ ਪ੍ਰਬੰਧ ਕੀਤਾ ਹੋਇਆ ਜੀ। ਜੇ ਕੋਈ ਦਰਸ਼ਕ ਦੂਰ ਦਾ ਜੀ, ਉਹਦੇ ਬੈਠਣ ਦਾ, ਉਹਨਾਂ ਦੇ ਰਹਿਣ ਦਾ, ਲੰਗਰ ਪਾਣੀ ਦਾ ਹਰ ਇੱਕ ਪ੍ਰਬੰਧ ਕੀਤਾ ਹੋਇਆ ਜੀ। ਏਦਾਂ ਲੱਗਣਾ ਨਹੀਂ ਤੁਹਾਨੂੰ ਵੀ ਅਸੀਂ ਆਪਦੇ ਪਿੰਡ ਤੋਂ ਕਿਸੇ ਹੋਰ ਪਿੰਡ ਗਏ, ਤੁਹਾਨੂੰ ਏਦਾਂ ਲੱਗੂ ਵੀ ਅਸੀਂ ਆਪਦੇ ਘਰੇ ਖੇਡੀ ਜਾਂਦੇ।
ਠੀਕ ਹੈ ਜੀ।
ਬਿਲਕੁਲ।
ਤਾਂ ਰਾਜਾ ਜੀ, ਆਉਣ ਵਾਸਤੇ ਆਪਾਂ ਜਿਵੇਂ ਕਿ LAMBI ਤੋਂ, ਬਾਦਲ ਤੋਂ ਆਉਣਾ, LAMBI ਵੀ ਆ ਸਕਦੇ ਆ।
ਬਿਲਕੁਲ ਜੀ।
ਤਾਂ ਜਿਵੇਂ ਕਿ ਰਾਜਸਥਾਨ ਤੋਂ ਆਉਂਦੇ, ਸੰਗਰੀਵਾਲ ਦੀ ਹੋ ਕੇ ਆ ਸਕਦੇ ਆ।
ਸੰਗਰੀਆ ਹੋ ਸਕਦੇ ਹੋ ਜੀ, ਜਿਹੜੇ ਆਪਣੇ ਹਰਿਆਣੇ ਤੋਂ ਆਉਂਦੇ, ਸਰਸੇ ਤੋਂ ਤੁਸੀਂ ਡੱਬਵਾਲੀ ਤੋਂ ਆ ਸਕਦੇ ਹੋ।
ਹਾਂਜੀ।
ਜੋ ਮੁਕਤਸਰ ਤੋਂ ਆਪਣੇ ਪਰਾਂ ਫਰੀਦਕੋਟ ਤੋਂ ਆ ਰਹੇ ਆ, ਮੁਕਤਸਰ ਤੋਂ ਮਲੋਟ, ਤੇ ਬਠਿੰਡੇ ਵਾਲੇ ਤਾਂ LAMBI, ਤੇ ਜਿਹੜੇ ਆਪਣੇ ਇੱਧਰੋਂ ਆਉਂਦੇ ਆ ਆਪਣਾ ਲਾ ਲਓ ਵੀ ਗੰਗਾਨਗਰ ਸਾਈਡ ਤੋਂ, ਗੰਗਾਨਗਰ ਤੋਂ ਅਬੋਹਰ, ਅਬੋਹਰ ਤੋਂ ਸੀਤੋ ਜੀ।
ਹਾਂ ਬਿਲਕੁਲ, ਲੋਕੇਸ਼ਨ ਮੈਪ ਤੇ ਦੇਖ ਸਕਦੇ ਆ, LAMBI ਭਰ ਲੈਣਾ ਤਾਂ LAMBI ਨੇੜੇ ਹੀ ਪੈਂਦਾ ਹੈ।
LAMBI ਹੁਣ ਤਾਂ ਜੀ ਆਪਾਂ ਲੋਕੇਸ਼ਨ ਗਰੁੱਪ ਦੇ ਵਿੱਚ ਹੀ ਪਾਈ ਹੋਈ ਹੈ ਟੀਮਾਂ ਵਾਲੇ ਦੇ ਵਿੱਚ।
ਠੀਕ ਹੈ।
ਤੇ ਉੱਥੇ ਚੱਲ ਰਿਹਾ ਜੀ ਸਾਰਾ
ਠੀਕ ਹੈ ਜੀ। ਤਾਂ ਇਹ ਸੀ ਜੀ ਧੰਨ ਧੰਨ ਬਾਬਾ ਰਾਮ ਲਾਲ ਜੀ ਸਪੋਰਟ ਕਲੱਬ ਦੇ ਜੋ ਨੌਜਵਾਨ ਸਾਹਮਣੇ ਤੁਸੀਂ ਦੇਖ ਰਹੇ ਹੋ, ਬਹੁਤ ਸਹਿਯੋਗ ਨਾਲ ਇਹਨਾਂ ਨੇ, ਪਿੰਡ ਨੇ ਸਹਿਯੋਗ ਇਹਨਾਂ ਨੂੰ ਬਹੁਤ ਦਿੱਤਾ ਹੈ, NRI ਵੀਰਾਂ ਨੇ ਬਹੁਤ ਦਿੱਤਾ ਹੈ। ਤਾਂ ਦੂਸਰੀ ਵਾਰ ਕ੍ਰਿਕਟ ਟੂਰਨਾਮੈਂਟ ਹੋ ਰਿਹਾ ਜੀ, ਤਾਂ ਬਹੁਤ ਵਧੀਆ ਹੋ ਰਿਹਾ ਹੈ। ਤਾਂ ਇਸ ਟੂਰਨਾਮੈਂਟ ਨੂੰ, ਧੰਨ ਧੰਨ ਬਾਬਾ ਰਾਮ ਲਾਲ ਜੀ ਸਪੋਰਟ ਕਲੱਬ ਦੇ ਟੂਰਨਾਮੈਂਟ ਨੂੰ, ਬਾਬਾ ਜੀ ਦੇ ਨਾਮ ਨੂੰ ਬੁਲੰਦੀਆਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਨੀ ਹੈ ਤੁਹਾਡੇ ਸਹਿਯੋਗ ਨਾਲ। ਤਾਂ ਧੰਨਵਾਦ ਜੀ ਸਰ।
ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ, ਸਤਿ ਸ਼੍ਰੀ ਅਕਾਲ।